ਕਰਕੇ ਗੁਰੂ ਘਰ ਆਉਣਾ ਚਾਹੀਦਾ ਹੈ। ਆਪ ਜੀ ਝਾੜੂ ਕਿਉਂ ਫੇਰ ਰਹੇ ਸੋ? ਉਹ ਜਿਹੜੀ ਧੂੜ, ਉਹ ਡਸਟ ਖਤਮ ਕਰ ਰਹੇ ਸੋ ਤੇ ਪਾਣੀ ਕਿਉਂ ਛਿੜਕ ਰਹੇ ਸੋ? ਧੂੜ ਨਾ ਉੱਡੇ। ਇਹ ਦੋ ਗੱਲਾਂ ਆਪਾਂ ਘਰ ਲੈ ਕੇ ਜਾਣੀਆਂ ਨੇ। ਆਪਣੇ ਜੋ ਇਸ ਦਿਲ ਦੇ ਉੱਤੇ, ਦਿਮਾਗ ਦੇ ਉੱਤੇ, ਮਨ ਦੇ ਉੱਤੇ ਇੱਕ ਮੈਲ ਜੰਮੀ ਪਈ ਹੈ, ਉਹਨੂੰ ਅੱਜ ਝਾੜੂ ਨਾਲ ਸਾਫ਼ ਕਰ ਦੇਣਾ। ਮੈਂ ਦੂਸਰੇ ਨੂੰ ਵੇਖ ਕੇ ਰਾਜੀ ਨਹੀਂ ਹੁੰਦਾ, ਦੂਸਰੇ ਦੇ ਘਰ ਗੱਡੀ ਆਈ ਹੈ, ਮੇਰੇ ਅੰਦਰ ਜਲਨ ਹੁੰਦੀ ਹੈ ਜਾਂ ਈਰਖਾ ਹੈ, ਆਪਾਂ ਉਹਨੂੰ ਝਾੜੂ ਮਾਰ ਮਾਰ ਕੇ ਸਫਾਈ ਕਰ ਦੇਣੀ ਹੈ ਤੇ ਅੰਮ੍ਰਿਤ ਬਾਣੀ ਲੈ ਕੇ ਜਾਣੀ ਹੈ ਤੇ ਹਿਰਦੇ ਨੂੰ ਠੰਡਾ ਕਰਕੇ ਲੈ ਜਾਣਾ ਹੈ। ਇਸ ਮਨ ਨੂੰ ਜੋ ਜਨਮ ਜਨਮ ਦੀ ਕਾਲਖ ਲੱਗੀ ਆ, ਉਹਨੂੰ ਅੱਜ ਮਿਟਾ ਲਈਏ, ਅਰਦਾਸ ਕਰੀਏ। ਦੂਸਰਾ, ਕਿੰਨੇ ਐਸੇ ਸਰੀਰ ਨੇ ਜਿਨ੍ਹਾਂ ਇਹ ਪ੍ਰਣ ਕੀਤਾ ਹੈ ਕਿ ਮੈਂ ਪੰਜ ਮਿੰਟ ਅਗਰ ਨਾਮ ਜਪਣਾ ਸਤਨਾਮ Waheguru, ਮੈਂ ਹੁਣ ਦਸ ਮਿੰਟ ਕਰਾਂਗਾ। ਮੈਂ ਅਗਰ ਮੂਲ ਮੰਤਰ ਕਰਨਾ ਤੇ ਉਹਨੂੰ ਡਬਲ ਕਰਾਂਗਾ। ਜੇ ਮੈਂ ਜਪਜੀ ਸਾਹਿਬ ਕਰਨਾ ਤੇ ਮੈਂ ਦੋ ਕਰਾਂਗਾ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਮਨਾਇਆ ਆਪਾਂ, ਕੋਈ ਛੋਟੀ ਗੱਲ ਨਹੀਂ। ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਤੇ ਆਪਾਂ ਉਸ ਪ੍ਰਕਾਸ਼ ਨੂੰ ਘਰ ਲੈ ਕੇ ਜਾਣਾ। ਆਪਾਂ ਪ੍ਰਣ ਕਰੀਏ, ਆਪਣੇ ਸਮੇਂ ਨੂੰ ਵਧਾਈਏ, ਨਿਤਨੇਮ ਨੂੰ ਵਧਾਈਏ ਤੇ ਗੁਰੂ ਘਰ ਨਿਤਾ ਪ੍ਰਤੀ ਆਈਏ। ਸਤਿਗੁਰ ਜਾਗਤਾ ਹੈ ਦੇਵ, ਸਤਿਗੁਰ ਸਦਾ ਹਾਜ਼ਰ ਹੈ। ਤੋਂ ਜ਼ਿਆਦਾ ਸਮਾਂ ਆਪ ਜੀ ਦਾ ਨਾ ਲਵਾਂ। ਮੈਂ ਇਹ ਬੇਨਤੀਆਂ ਆਪ ਜੀ ਨੂੰ ਤਾਂ ਕੀਤੀਆਂ ਨੇ ਕਿ ਆਪਾਂ Gurbani ਨਾਲ ਜੁੜੀਏ, ਨਿਤਨੇਮ ਨਾਲ ਜੁੜੀਏ, ਆਪਣੇ ਜੀਵਨ ਨੂੰ ਹੋਰ ਸੁਧਾਰ ਲਈਏ। ਜੋ ਇਸ ਮਨ ਦੇ ਉੱਤੇ ਜੋ ਕਾਲਖ ਚਿੰਬੜੀ ਹੋਈ ਏ, Gurbani ਦੇ ਦੁਆਰਾ ਨੂੰ ਲਾਹ ਲਈਏ। ਸੋ ਤਮਾਮ ਬੋਲਦੇ ਹਾਂ ਭੁੱਲਾਂ ਚੁੱਕਾਂ ਦੀ ਖਿਮਾ। ਹੁਣ ਬੱਚੀ ਹੈ ਕੋਨੇ ਇੱਕ ਸ਼ਬਦ ਲਾਣਾ ਹੈ, ਉਸ ਤੋਂ ਬਾਅਦ ਹੁਕਮ ਅਤੇ ਉਸ ਤੋਂ ਬਾਅਦ ਅਰਦਾਸ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਬੋਲੋ, ਆ ਬੋਲੋ, ਸ਼ੁਰੂ ਕਰੋ ਨਾ, ਆ ਜਾਂਦਾ। ਹੂੰ ਬਸ ਇਹ ਕੰਮ ਤੁਹਾਡਾ ਹੈ। ਬੋਲੋ ਬੋਲੋ, ਸ਼ੁਰੂ ਕਰੋ ਬੇਟਾ। ਕੋਈ ਨਹੀਂ, ਸੰਗਤ ਬੜੀ ਹੈ, ਕੁਛ ਨਹੀਂ ਹੁੰਦਾ। ਹੂੰ
ਮੱਥਾ ਟੇਕਣ ਆਉਣਾ ਕਿਹੜਾ।
ਆ ਜਾਣਗੇ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁਕੇ ਸੱਚੇ ਪਾਤਸ਼ਾਹ ਜੀ। ਹੀਟਾ ਚਾਨਣ ਦਾ ਦਰਿਆ ਵਗੇ, ਉਤੋਂ ਮਿਹਰ ਦਾ ਬਰਸੇ ਦੇਗ ਬਾਬਾ। ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਆਰ ਨਾਨਕ ਪਾਰ ਨਾਨਕ ਸਭ IkOnkar ਨਾਨਕ ਆਰ ਨਾਨਕ ਪਾਰ ਨਾਨਕ ਸਭ ਥਾਂ IkOnkar ਨਾਨਕ। ਤੂੰ ਨੂਰ ਦਾ ਫੁੱਟਦਾ ਚਸ਼ਮਾ ਏ, ਤੂੰ ਰੋਸ਼ਨੀਆਂ ਦੀ ਰੇਖਾ ਏ। ਇੱਕ ਤੇਰਾ ਹੀ ਦਰਬਾਰ ਸੱਚਾ, ਬਾਕੀ ਸਭ ਧਰਮ ਭੁਲੇਖਾ ਏ। ਤੇਰਾ ਸ਼ਬਦ ਸੁਣਾ ਵੈਰਾਗ ਹੋਵੇ, ਤਨ ਮਨ ਦੇ ਬਦਲਨ ਵੇਗ ਬਾਬਾ। ਆਰ ਨਾਨਕ ਪਾਰ ਨਾਨਕ ਸਭ ਥਾਂ IkOnkar ਨਾਨਕ ਆਰ ਨਾਨਕ ਪਾਰ ਨਾਨਕ ਸਭ ਥਾਂ IkOnkar ਨਾਨਕ। ਤੇਰੇ ਰੂਪ ਜਿਹਾ ਕੋਈ ਰੂਪ ਨਹੀਂ, ਤੇਰੀ ਦੀਦ ਜਿਹਾ ਪ੍ਰਸ਼ਾਦ ਨਹੀਂ। ਤੇਰੇ ਬੰਗੇ ਲੋਇਨ ਦੰਤ ਰਸਾਲਾ, ਸੋਹਣੇ ਨਕ ਜਿਨ ਲੰਬੜੇ ਵਾਲਾ, ਕੰਚਨ ਕਾਇਆ ਸੋਇ ਨੇਕੀ ਟਾਲਾ। ਤੇਰੇ ਰੂਪ ਜਿਹਾ ਕੋਈ ਰੂਪ ਨਹੀਂ, ਤੇਰੀ ਦੀਦ ਜਿਹਾ ਪ੍ਰਸ਼ਾਦ ਨਹੀਂ। ਸਰਬੱਤ ਦਾ ਭਲਾ ਸਿਖਾਇਆ ਤੂੰ, ਕੋਈ ਘਾਟ ਨਹੀਂ ਕੋਈ ਵਾਦ ਨਹੀਂ। ਤੂੰ ਕੇਂਦਰ ਬਿੰਦੂ ਬ੍ਰਹਮੰਡ ਦਾ, ਤੂੰ ਸਿਰਜੀ ਸਾਰੀ ਖੇਡ।